ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਹੈ। ਇਹਦੇ ਵਿੱਚ ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਨੂੰ ਅ, ਸਫਲਤਾ ਮਿਲਦੀ ਆ ਰਹੀ ਹੈ, ਉਸ ਦੇ ਚੱਲਦਿਆਂ ਇੱਕ ਹੋਰ ਬੜੀ ਵਧੀਆ ਸਫਲਤਾ ਮਿਲੀ ਜਦੋਂ ਸਾਡੀ ਸੀਆਈਏ ਆਪਣਾ ਸੀਆਈਏ ਜੀਰਾ ਵੱਲੋਂ ਅਤੇ ਥਾਣਾ ਸਦਰ ਦੇ ਵਿੱਚ ਜ਼ੀਰੇ ਦੇ ਵਿੱਚ ਜਦੋਂ ਪਰਚਾ ਦਰਜ ਕਰਕੇ ਇੱਕ ਸੌ ਨੌਂ ਨੰਬਰ ਪੰਜ ਕਿਲੋ ਪੰਜ ਸੌ ਗ੍ਰਾਮ ਹੈਰੋਇਨ, ਪੰਜਾਹ ਹਜ਼ਾਰ ਜਿਹੜੇ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਹੀਰੋ ਹੋਂਡਾ ਡੀਲਕਸ ਜਿਹੜਾ ਇਹ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਐਵੇਂ ਇੱਕ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਰੂਰਲ ਡੀਐਸਪੀ ਫਿਰੋਜ਼ਪੁਰ ਐਸਐਚਓ ਕੁਲਗੜੀ ਵੱਲੋਂ ਜਿਹੜਾ ਦਰਜ ਕਰਕੇ ਉਹਨਾਂ ਤੋਂ ਜਿਹੜੇ ਤਿੰਨ ਮੋਟਰਸਾਈਕਲ ਜਿਹੜੇ ਚੋਰੀ ਦੇ ਆ ਬਿਨਾਂ ਨੰਬਰ, ਇਹ ਬਰਾਮਦ ਕਰਕੇ ਇਹ ਵੀ ਇੱਕ ਵਧੀਆ ਸਫਲਤਾ ਹਾਸਲ ਹੋਈ ਹੈ। ਜਿਹੜੇ ਇੱਕ ਸੌ ਅਠਾਰਾਂ ਨੰਬਰ, ਇੱਕ ਸੌ ਨੌਂ ਨੰਬਰ ਮੁਕੱਦਮਾ ਹੈ, ਜਿਸ ਦੇ ਵਿੱਚ ਇਨਫੋਰਮੇਸ਼ਨ ਸੀਗੀ ਸਾਡੇ ਸੀਆਈਏ ਇੰਚਾਰਜ ਜ਼ੀਰਾ ਕੋਲ ਤੇ ਇਹਨਾਂ ਦੀ ਸਾਰੀ ਟੀਮ ਨੇ, ਇਹਨਾਂ ਨੇ ਰਲ ਕੇ ਬੜੀ ਵਧੀਆ ਕਾਰਵਾਈ ਕਰਦੇ ਹੋਏ ਤੇ ਅਤੇ ਜਿਹੜਾ ਐਸਐਚਓ ਸਦਰ ਅ, ਜ਼ੀਰਾ, ਇਹਨਾਂ ਨੇ ਕਾਰਵਾਈ ਵਧੀਆ ਕਰਦੇ ਹੋਏ ਆ ਜਿਹੜੀ ਪੰਜ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਨਾਲ ਸਾਡੇ ਹੋਰ ਵੀ ਕਈ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਰਿਕਵਰੀ ਹੋਣ ਦੀ ਵੀ ਸੰਭਾਵਨਾ ਹੈ ਤੇ ਤੁਹਾਨੂੰ ਉਸ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਊਗੀ ਜ਼ਰੂਰ।
ਕੈਸ਼ ਵੀ ਸਰ ਇਹਦੇ ਚ ਬਰਾਮਦ ਹੋਇਆ ਪੰਜਾਹ ਹਜ਼ਾਰ ਰੁਪਏ?
ਹਾਂਜੀ, ਪੰਜਾਹ ਹਜ਼ਾਰ ਜਿਹੜੇ ਡਰੱਗ ਮਨੀ ਇੱਥੋਂ ਬਰਾਮਦ ਹੋਈ।
ਸਰ, ਕਿੰਨੇ ਦੋਸ਼ੀ ਫੜੇ ਗਏ ਜੀ?
ਇਹਦੇ ਵਿੱਚ ਰਛਪਾਲ ਸਿੰਘ ਉਰਫ ਪੀਕੇ, ਉਮਰ ਪੱਚੀ ਕੁ ਸਾਲ ਹੈ, ਪੁੱਤਰ ਪ੍ਰੀਤਮ ਸਿੰਘ ਵਾਸੀ ਚੱਕ ਦੋਨਾ ਰਹੀਮੇ ਕੇ ਮਮਦੋਟ ਦਾ, ਇਹ ਇਹ ਗ੍ਰਿਫਤਾਰ ਕੀਤਾ ਹੈ।
ਸਰ, ਪਹਿਲਾਂ ਵੀ ਕੋਈ ਕੇਸ ਹੈਗੇ ਨੇ?
ਇਹਦੇ ਤੇ ਇਹਦੇ ਤੇ ਪਹਿਲਾਂ ਨਹੀਂ ਹੈ ਜੀ ਕੋਈ ਕੇਸ।
ਸਰ, ਜੀਰੇ ਚੋਂ ਪਹਿਲਾਂ ਅ, ਪਰਿਵਾਰ ਫੜੇ ਸੀ, ਲੇਡੀਜ਼, ਮਾਂ ਪੁੱਤ, ਉਹਨਾਂ ਨਾਲ ਤਾਂ ਨਹੀਂ ਸੰਪਰਕ ਹੈਗਾ ਇਹਨਾਂ ਦਾ ਉਸ ਗਰੋਹ ਨਾਲ ਜਾਂ ਨਵਾਂ ਜੀ ਇਹ?
ਨਹੀਂ, ਇਹ ਨਵਾਂ ਹੈ ਜੀ, ਪਰ ਅਸੀਂ ਇਹਦੀ ਹਜੇ ਪੁੱਛਗਿੱਛ ਚੱਲ ਰਹੀ ਹੈ, ਉਹਦੇ ਜਿਹੜੀ ਪੁੱਛਗਿੱਛ ਤੋਂ ਜੋ ਸਾਹਮਣੇ ਆਊਗਾ ਉਹ ਕਰਾਂਗੇ।
ਸਰ, ਇਹ ਪੰਜ ਸਾਢੇ ਪੰਜ ਕਿਲੋ ਬਹੁਤ ਵੱਡਾ weight ਹੈ, ਪਰ ਲੱਗਦਾ ਵੀ ਇਹਨਾਂ ਕੋਲੇ ਇਸ ਤੋਂ ਵੱਧ ਹੋਰ ਵੀ ਮਿਲ ਸਕਦਾ ਪੁੱਛਗਿੱਛ 'ਚ, ਜਾਂ ਇਹ ਕਿਸੇ ਗਰੋਹ ਦੇ ਮੈਂਬਰ ਹੋਣਗੇ ਜਾਂ ਇਹ ਆਪ ਹੀ ਆਕਾ ਹੋਣਗੇ ਗਰੋਹ ਦੇ?
ਨਹੀਂ ਨਹੀਂ ਇਹ ਹਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਜੀ। ਜਿੱਥੋਂ ਇਹ ਲੈ ਕੇ ਆਇਆ, ਬੈਕਵਰਡ ਲਿੰਕੇਜਸ ਤੇ ਇਸ ਤੋਂ ਅੱਗੇ ਕਿਸੇ ਨੂੰ ਵੇਚਦਾ ਵੀ ਹੈ, ਉਹ ਸਾਰੀਆਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਸਾਨੂੰ ਜਿਹੜੀ ਪੁੱਛਗਿੱਛ ਦੌਰਾਨ ਸਾਹਮਣੇ ਆਏ ਆ, ਉਹਨਾਂ ਤੇ ਸਾਡੀਆਂ ਟੀਮਸ ਬਣੀਆਂ। ਅਸੀਂ ਉਹਨਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਫੜ ਕੇ ਉਹਨਾਂ ਤੋਂ ਵੀ ਵੱਧ ਤੋਂ ਵੱਧ ਰਿਕਵਰੀ ਕਰਾਂਗੇ।
ਸਰ, ਇਸ ਤੋਂ ਇਲਾਵਾ ਇਹਨਾਂ ਦਾ ਕੀ ਕੰਮ ਹੈਗਾ? ਖੇਤੀਬਾੜੀ ਜਾਂ ਕੋਈ ਦੁਕਾਨਦਾਰੀ ਹੈ ਕੁਛ?
ਇਹ ਅ, ਕੀ ਕਰਦਾ ਸੀ?
ਇਹ ਚੰਡੀਗੜ੍ਹ ਵਿੱਚ ਕੈਬ ਚਲਾਉਂਦਾ ਸੀ, ਉੱਥੋਂ ਛੱਡ ਕੇ ਇੱਥੇ ਆ ਗਿਆ।
ਹਾਂ, ਕੈਬ ਚਲਾਉਂਦਾ ਸੀ ਪਹਿਲਾਂ ਜੀ, ਟੈਕਸੀ ਚੰਡੀਗੜ੍ਹ ਸਾਈਡ ਤੇ, ਹੁਣ ਛੱਡ ਕੇ ਆਇਆ ਵਾ ਸੀ ਤੇ ਇਸੇ ਕੰਮ ਤੇ ਲੱਗਿਆ।
ਤੇ ਸਰ, ਜਿਹੜੇ ਦੋ ਗ੍ਰਿਫਤਾਰ ਕੀਤੇ ਆ ਆਹ ਮੋਟਰਸਾਈਕਲਾਂ 'ਚ ਥਾਣੇ ਕੁੱਲਗੜ੍ਹੀ 'ਚ, ਇਹ ਮੁੰਡਿਆਂ ਤੋਂ ਪੁੱਛਗਿੱਛ 'ਚੋਂ ਪਤਾ ਲੱਗਾ ਜੀ, ਜਿਵੇਂ ਤਿੰਨ ਮੋਟਰਸਾਈਕਲ ਤਾਂ ਬਰਾਮਦ ਹੋ ਗਏ, ਇਹਨਾਂ ਕੋਲ ਹੋਰ ਵੀ ਮਿਲ ਸਕਦੇ ਆ ਕੋਈ ਪੁਰਾਣੀ ਅਹ, ਪਹਿਲਾਂ ਜਿਹੜੇ ਚੋਰੀ ਹੁੰਦੇ ਰਹੇ ਸਾਲ ਪਹਿਲਾਂ ਜਾਂ ਦੋ ਸਾਲ ਪਹਿਲਾਂ ਜੀ?
ਇਹਨਾਂ ਦਾ ਚੱਲ ਰਿਹਾ ਜੀ। ਜਿਵੇਂ ਹੁਣ ਅਸੀਂ ਕਾਫੀ ਚੋਰੀ ਦੇ ਮੋਟਰਸਾਈਕਲ ਇੱਥੇ ਬਰਾਮਦ ਕੀਤੇ ਆ, ਜਿਵੇਂ ਅ, ਗੁਰੂ ਹਰਸਹਾਏ ਦੇ ਵਿੱਚ ਵੀ ਅ, ਕੀਤੇ ਸੀਗੇ, ਇੱਥੇ ਸਿਟੀ ਦੇ ਵਿੱਚ ਵੀ ਦਸ ਗਿਆਰਾਂ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ। ਇਵੇਂ ਹੀ ਇੱਥੇ ਜਿਹੜਾ ਆ ਕੁਲਗੜ੍ਹੀ ਦੇ ਵਿੱਚ ਬਰਾਮਦ ਕੀਤੇ। ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਤੇ ਪਹਿਲਾਂ ਵੀ ਮੁਕੱਦਮਾ ਦਰਜ ਸੀਗਾ ਜਿਹੜਾ ਗੁਰਪ੍ਰੀਤ ਸਿੰਘ ਤੇ ਮੁਕੱਦਮਾ ਨੰਬਰ ਇਕਵੰਜਾ ਉੱਨੀ ਪੰਜ ਚੌਵੀ ਦਾ ਵੀ ਇਹਦੇ ਤੇ ਪਹਿਲਾਂ ਮੁਕੱਦਮਾ ਦਰਜ ਆ, ਉਹ ਲੜਾਈ ਝਗੜੇ ਦਾ। ਪਰ ਇਹ ਤੋਂ ਪੁੱਛਗਿੱਛ ਚੱਲ ਰਹੀ ਹੈ, ਜਿਹੜੇ ਹੋਰ ਵੀ ਇਹਦੇ ਨਾਲ ਦੇ ਸਾਥੀ ਹੋਣਗੇ, ਉਹਨਾਂ ਤੋਂ ਜੇ ਹੋਰ ਇਹਨਾਂ ਨੇ ਮੋਟਰਸਾਈਕਲ ਦੀ ਚੋਰੀ ਕੀਤੀ ਹੋਣਗੇ, ਉਹ ਵੀ ਸਾਹਮਣੇ ਆਉਣਗੇ।
ਜਿਹੜੇ ਸਰ ਮੋਟਰਸਾਈਕਲ ਚੋਰੀ ਦੇ ਫੜੇ ਜਾਂਦੇ ਆ, ਜਿਹੜੇ ਅਹ, ਲੋਕਾਂ ਨੂੰ ਲੱਗਦਾ ਵੀ ਸਾਡਾ ਚੋਰੀ ਹੋਇਆ ਸੀ, ਜੀ ਉਹਨਾਂ ਨੇ ਲੈਣ।
ਹਾਂਜੀ, ਅਸੀਂ ਇਸ ਇਸ ਸੰਬੰਧੀ ਜਿਹੜਾ ਸਾਰਿਆਂ ਨੂੰ ਨੋਟੀਫਾਈ ਵੀ ਕੀਤਾ ਸੀ, ਸਾਡੀ ਜਿਹੜੀ ਆਫੀਸ਼ੀਅਲ ਵੈਬਸਾਈਟ ਤੇ, ਆਪ- ਆਪਣੀ ਫੇਸਬੁੱਕ ਪੇਜ ਤੇ ਵੀ ਕੀਤਾ ਹੈ ਜਿਹੜਾ ਨੋਟੀਫਾਈ, ਉਹਦੇ ਵਿੱਚ ਜਿਵੇਂ ਐਸਐਚਓ ਸਿਟੀ ਵੱਲੋਂ ਕੀਤਾ ਹੋਇਆ ਤੇ ਇਵੇਂ ਇਹਨਾਂ ਵੱਲੋਂ ਵੀ ਕੀਤਾ ਜਾਊਗਾ ਤੇ ਇਹ ਥਾਣੇ ਤੋਂ ਵੀ ਪੁੱਛਿਆ ਜਾ ਸਕਦਾ ਹੈ ਤੇ ਇਸ ਸੰਬੰਧੀ ਸਾਡੇ ਜਿਹੜਾ ਫੇਸਬੁੱਕ ਪੇਜ ਤੇ ਵੀ ਪੁਲਿਸ ਦੇ ਉੱਥੋਂ ਵੀ ਮਿਲ- ਪਤਾ ਲੱਗ ਸਕਦਾ ਵੀ ਕਿਹੜਾ ਚੈਸੀ ਨੰਬਰ, ਇੰਜਨ ਨੰਬਰ, ਸਾਰੀ ਜਾਣਕਾਰੀ ਦਿੱਤੀ ਹੋਈ ਹੈ ਜੇ ਕਿਸੇ ਦਾ। ਅਤੇ ਅਸੀਂ ਆਪਣੇ ਤੌਰ ਤੇ ਵੀ ਜਿਹੜੇ ਚੋਰੀ ਦੇ ਅ, ਸਾਡੇ ਕੋਲ ਪਰਚੇ ਦਰਜ ਹੈ, ਉਹਨਾਂ ਦਾ ਰਿਕਾਰਡ ਦੇਖ ਰਹੇ ਆ। ਨਾਲ ਦੇ ਡਿਸਟ੍ਰਿਕਟਸ ਨੂੰ ਵੀ ਅਸੀਂ ਭੇਜਿਆ ਹੋਇਆ ਇਹਦਾ ਸਾਰਾ ਡਿਟੇਲ ਵੀ ਕਿਹੜਾ ਕਿਹੜਾ ਸਾਨੂੰ chassis number, engine number, vehicles ਜਿਹੜੇ ਸਾਨੂੰ ਚੋਰੀ ਦੇ ਬਰਾਮਦ ਹੋਏ ਨੇ।
ਟੋਟਲ ਸਰ ਕਿੰਨੀ ਅਹ, ਚਿੱਟਾ ਬਰਾਮਦ ਹੋ ਗਿਆ ਪਿਛਲੇ ਤਿੰਨ ਚਾਰ ਮਹੀਨਿਆਂ 'ਚ?
ਹੁਣ ਸਾਡਾ ਟੋਟਲ ਕਿੰਨਾ ਹੋ ਗਿਆ? ਇੱਕ ਇੱਕ ਸੌ ਅਠਵੰਜਾ ਕਿਲੋ ਦੇ ਕਰੀਬ, ਇੱਕ ਤਿੰਨ ਤੋਂ ਲੈ ਕੇ।
ਠੀਕ। ਠੀਕ।